ਉਹ ਸਿੰਘ ਸਾਹਿਬ ਨੂੰ ਦੱਸ ਰਿਹਾ ਸੀਗਾ, ਮੈਂ ਤੇ ਲਾਗੇ ਬੈਠਾ ਸੁਣਦਾ ਸੀ। ਕਹਿੰਦਾ ਜੀ ਮੈਂ ਕਦੇ ਤੁਰ ਕੇ ਸਕੂਲ ਨਹੀਂ ਸੀ ਗਿਆ। ਮੈਂ ਤਾਂ ਉਹਦੇ ਮੂੰਹ ਵੱਲ ਹੀ ਵੇਖੀ ਗਿਆ ਵੀ ਬੰਦਾ ਗੱਲਾਂ ਕੀ ਕਰਦਾ ਹੈ। ਸਾਈਕਲ ਹੈ ਨਹੀਂ, ਤੁਰ ਕੇ ਕਦੇ ਗਿਆ ਨਹੀਂ। ਕਹਿੰਦਾ ਜੀ ਮੈਂ ਭੱਜ ਕੇ ਜਾਂਦਾ ਸੀ ਸਕੂਲ, ਕਿ ਜਿੰਨਾ ਸਮਾਂ ਬਚ ਜਾਏ ਤੁਰ ਕੇ ਔਰ ਭੱਜ ਕੇ, ਜਿਹੜੇ ਦਸ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਬਚ ਜਾਏ ਉਹ ਜਾ ਕੇ ਪੜ੍ਹ ਲੈਣਾ। ਉਹ ਕਹਿੰਦਾ ਇਹ ਮੇਰੀ ਕਮਾਈ ਹੈ ਕਿ ਸਾਈਕਲ ਤੋਂ ਬਗੈਰ ਮੈਂ ਕਦੇ ਸਕੂਲ ਤੁਰ ਕੇ ਨਹੀਂ ਗਿਆ। ਸਾਈਕਲ ਹੈ ਨਹੀਂ ਸੀ, ਤੁਰ ਕੇ ਗਿਆ ਨਹੀਂ। ਫਿਰ ਕਿਵੇਂ ਜਾਂਦਾ ਸੀ? ਭੱਜ ਕੇ, ਟਾਈਮ ਬਚਾਉਂਦਾ ਸੀ। ਕਹਿੰਦਾ ਇਸ ਮੇਰੀ ਕਮਾਈ ਦਾ ਧਿਆਨ ਕੋਈ ਵੀ ਨਹੀਂ ਧਰਦਾ। ਅੱਜ ਵੀ ਨਾ ਕਈ ਮੇਰੇ ਬਾਰੇ ਵੀ ਕਹੀ ਜਾਣਗੇ ਗਿਆਨੀ ਜੀ ਕੋਲ ਪੈਸੇ ਬੜੇ ਨੇ, ਪਰ ਤੁਹਾਨੂੰ ਕਦੇ ਰਾਤ ਨੂੰ ਪੁਲਿਸ ਨੇ ਚੁੱਕਿਆ? ਮੈਨੂੰ ਕਈ ਵਾਰੀ ਚੁੱਕਿਆ ਰਾਤ ਨੂੰ। ਉੱਨੀ ਸੌ ਸਤਾਸੀ, ਅਠਾਸੀ, ਉਨਾਨਵੇਂ, ਨੱਬੇ, ਇਕਾਨਵੇਂ ਮੈਂ ਪੰਜਾਬ ਵਿੱਚ ਸੀ, ਪਤਾ ਕਿੰਨੇ ਮਾੜੇ ਹਾਲਾਤ ਸੀ। ਚੌਵੀ ਪੱਚੀ ਸਾਲ ਮੇਰੀ ਉਮਰ ਸੀ। ਰਾਤ ਨੂੰ ਸਾਈਕਲ ਤੋਂ ਵੀ ਚੁੱਕ ਲੈਂਦੇ ਸੀ, ਸਕੂਟਰ ਤੋਂ ਵੀ ਚੁੱਕ ਲੈਂਦੇ ਸੀ ਪੁਲਿਸ ਵਾਲੇ। ਹੁਣ ਉਸ ਕਮਾਈ ਦਾ ਧਿਆਨ ਕਿਸੇ ਨੇ ਨਹੀਂ ਧਰਨਾ। ਮੇਰੇ ਨਾਲ ਦੇ ਗ੍ਰੰਥੀ ਸਿੰਘ ਵੀ ਸੋਚਦੇ ਰਹਿੰਦੇ ਨੇ, ਪਰ ਕੰਮ ਕੋਈ ਕਰਨ ਨੂੰ ਤਿਆਰ ਨਹੀਂ ਹੈ। ਉਸ ਹਾਲਾਤਾਂ ਵਿੱਚ ਵੀ ਸਾਈਕਲ ਚਲਾ ਕੇ ਪਿੰਡਾਂ 'ਚ ਪ੍ਰਚਾਰ ਕਰਨਾ। ਖਾਲਸਾ ਜੀ, ਇੱਕ ਗੱਲ ਗੁਰੂ ਨਾਨਕ ਦੇ ਘਰ ਵਿੱਚ ਬੈਠ ਕੇ ਸਮਝ ਲਓ ਕਿ ਜੇ ਤੁਹਾਡੇ ਗੁਰੂ ਨੇ ਕਿਹਾ ਹੈ ਕਿਰਤ ਕਰਨੀ, ਸਾਰੇ ਜੰਤਰ ਇਹਦੇ ਵਿੱਚ ਨੇ, ਸਾਰੇ ਮੰਤਰ ਇਹਦੇ ਵਿੱਚ ਨੇ, ਸਾਰੀਆਂ ਕਰਾਮਾਤਾਂ ਇਹਦੇ ਵਿੱਚ ਨੇ, ਸਾਰੀਆਂ ਬਖਸ਼ਿਸ਼ਾਂ ਇਹਦੇ ਵਿੱਚ ਨੇ। ਇੱਕ ਨਾ ਜੋਕ ਆਉਂਦਾ ਹੈ, ਚੁਟਕਲਾ। ਬਾਬੇ ਕੋਲ ਮੇਰੇ ਵਰਗਾ ਚਲਾ ਗਿਆ। ਬਾਬਾ ਕਹਿੰਦਾ ਬੱਚਾ ਤੇਰੇ ਸੱਤ ਪੁੱਤਰ ਹੋਣ। ਉਹ ਕਹਿੰਦਾ ਬਾਬਾ ਮੇਰਾ ਤੇ ਵਿਆਹ ਹੀ ਨਹੀਂ ਹੁੰਦਾ। ਕਹਿੰਦਾ ਜਾ ਦਫਾ ਹੋ ਪਰਾਂ ਫਿਰ ਜਾ ਕੇ। ਕਹਿੰਦਾ ਮੇਰਾ ਤੇ ਤੂੰ ਵਾਰੀ ਖਰਾਬ ਕਰਤਾ। ਵਿਹਲੜ ਆਦਮੀ ਗੁਰਦੁਆਰੇ ਆਉਂਦੇ ਨੇ, ਕਹਿੰਦੇ ਮਹਾਰਾਜ ਬਰਕਤ ਪਾ ਦਿਓ, ਦੱਸੋ ਕਿਹੜੇ ਭਾਂਡੇ 'ਚ ਪਾਉਣੀ ਹੈ ਵੀ? ਤੂੰ ਰਕਸ਼ਾ ਚਲਾਵੇਂ ਤੇਰੇ ਰਕਸ਼ੇ 'ਚ ਬਰਕਤ ਪਾ ਦੇ ਵਾਹਿਗੁਰੂ। ਤੂੰ ਆਟੋ ਰਿਕਸ਼ਾ ਚਲਾਵੇਂ ਤੇਰੇ ਆਟੋ ਰਿਕਸ਼ੇ 'ਚ ਬਰਕਤ ਪੈ ਜਾਏ। ਤੂੰ ਟੈਕਸੀ ਚਲਾਵੇਂ ਤੇਰੀ ਟੈਕਸੀ 'ਚ ਬਰਕਤ ਪੈ ਜਾਏ। ਤੂੰ ਖੇਤੀਬਾੜੀ ਕਰੇ ਤੇਰੀ ਖੇਤੀਬਾੜੀ 'ਚ ਬਰਕਤ ਪੈ ਜਾਏ। ਫਿਰਦਾ ਤੇ ਤੂੰ ਵਿਹਲਾ ਹੈ। ਜਿਹੜਾ ਬੰਦਾ ਆਉਂਦਾ ਪਤਾ ਕੀ ਕਹਿੰਦਾ, ਮਹਾਰਾਜ ਮਾਇਆ ਦੇ ਦਿਓ। ਕਾਕਾ ਤੇਰਾ ਨਸ਼ਾ ਵੱਧ ਜਾਏਗਾ, ਤੇਰੀਆਂ ਫਿਲਮਾਂ ਵੱਧ ਜਾਣਗੀਆਂ, ਤੇਰੇ ਕੱਪੜੇ ਮਹਿੰਗੇ ਹੋ ਜਾਣਗੇ, ਤੇਰੇ ਘਰ ਦਾ ਭਲਾ ਨਹੀਂ ਹੋਣਾ। ਪੈਸੇ ਨਾਲ ਕੀ ਹੁੰਦਾ ਹੈ?
ਅੱਜ ਤੁਸੀਂ ਵੇਖ ਲਓ, ਜਿਸ ਆਦਮੀ ਦੇ ਘਰ ਬੇਤਹਾਸ਼ਾ ਪੈਸਾ ਹੈ, ਬੇਹਤਾਸ਼ਾ, ਉਸ ਘਰ ਦੇ ਵਿੱਚ ਨਾ ਧਰਮ ਹੈ, ਨਾ ਈਮਾਨ ਹੈ, ਨਾ ਸਮਾਜ ਹੈ, ਕੁਛ ਵੀ ਨਹੀਂ ਹੈ। ਉਹਨਾਂ ਦੇ ਰਿਸ਼ਤੇ ਲੱਭਣ ਜਾਇਓ, ਤੁਹਾਨੂੰ ਇਹ ਨਹੀਂ ਪਤਾ ਲੱਗਣਾ ਕਿਹਦੇ ਕਿੱਧਰ ਨੂੰ ਹੋ ਗਏ ਨੇ। ਅੱਜ ਸੌ ਚੋਂ ਸੱਠ ਮੇਰੀਆਂ ਭੈਣਾਂ, ਤੁਸੀਂ ਵੇਖਿਓ ਉਹਨਾਂ ਦੇ ਪਿੱਛੇ ਵਾਲ ਬਰਾਬਰ ਨੇ। ਕਦੇ ਵਾਲ ਵੀ ਬਰਾਬਰ ਹੋਏ ਨੇ ਅੱਜ ਤੱਕ? ਇਹਦਾ ਅਰਥ ਹੈ ਸਭ ਗੁੱਤਾਂ ਕੱਟਣ ਲੱਗ ਗਈਆਂ ਨੇ। ਆ ਦਾੜ੍ਹੀ ਦੇ ਵਾਲ ਤੇ ਗੁੱਤ ਦੇ ਵਾਲ ਕਦੇ ਬਰਾਬਰ ਨਹੀਂ ਹੋ ਸਕਦੇ। ਜਿਹਦੇ ਬਰਾਬਰ ਨੇ ਸਮਝ ਲੈਣਾ ਵੀ ਇਹਨੇ ਭਾਣਾ ਵਰਤਾ ਦਿੱਤਾ ਹੈ। ਤੇ ਫਿਰ ਗੁਰਦੁਆਰੇ ਆ ਕੇ ਪਤਾ ਕੀ ਕਹਿਣਗੇ? ਮਹਾਰਾਜ ਜੀ ਕਿਰਪਾ ਕਰ ਦਿਓ। ਕੀ ਕਿਰਪਾ ਕਰਨ, ਤੂੰ ਹੋਰ ਛੋਟੇ ਕਰਨੇ ਚਾਹੁੰਦੀ ਹੈ? ਜਿੱਦਣ ਪੈਸੇ ਆ ਕੇ ਮਹਿੰਗੇ ਸਲੂਨ ਤੇ ਚਲੀ ਜਾਏਂਗੀ, ਹੋਰ ਕੀ ਕਰੇਂਗੀ ਤੂੰ? ਅਸੀਂ ਹੋਰ ਹੋਰ ਵਿਗਾੜ ਵਾਲੇ, ਨਿਗਾਰ ਵਾਲੇ ਪਾਸੇ ਨੂੰ ਜਾਵਾਂਗੇ। ਮਹਾਰਾਜ ਨੇ ਆਖਿਆ ਸੀ, ਵਿਸ਼ਿਅਨ ਬਿਲਸਨ ਬੰਧਨ ਦਾਵੇ, ਇੱਕ ਬਰਾਟਕਾ ਬਦਲੇ ਜਾਵੇ, ਜੇ ਲਾਗੇ ਸਿਮਰਨ ਸਤਨਾਮ ਸੇ ਲਾਹਾ ਲੈ ਗੇ ਨਿਜ ਧਾਮ। ਤੁਹਾਡੇ ਗੁਰੂ ਨੇ ਕੱਪੜੇ ਪਾਉਣ ਤੋਂ, ਵਿਆਹ ਕਰਾਉਣ ਤੋਂ, ਕੋਠੀਆਂ ਬਣਾਉਣ, ਗੱਡੀਆਂ ਚਲਾਉਣ ਤੋਂ ਰੋਕਿਆ? ਤੁਹਾਡਾ ਤੇ ਗੁਰੂ ਕਲਗੀਆਂ ਵਾਲਾ ਹੈ, ਨੀਲੇ ਦਾ ਸ਼ਾਹ ਸਵਾਰ ਹੈ। ਤੁਹਾਡੇ ਤੇ ਗੁਰੂ ਨੂੰ ਸੱਚਾ ਪਾਤਸ਼ਾਹ ਕਹਿੰਦੇ ਸੀ। ਭਾਈ ਤੁਸੀਂ ਗੁਰੂ ਗੋਰਖ ਦੇ ਮੰਨਣ ਵਾਲੇ ਨਹੀਂ ਕਿ ਲੰਗੋਟੀਆਂ ਲਾ ਕੇ ਆਪਾਂ ਤੁਰੇ ਫਿਰਾਂਗੇ, ਸੁਆਹ ਮਲਾਂਗੇ ਪਿੰਡੇ ਤੇ। ਨਾ, ਕੀ ਕਹਿਣਾ ਹੈ? ਜਿਹ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕਰ ਕੋ ਰਖ ਮਨ ਮਾਹੇ। ਜੇ ਪ੍ਰਸਾਦ ਤੇਰਾ ਸੁੰਦਰ ਰੂਪ, ਕਿਹਦੀ ਕਿਰਪਾ ਤੂੰ ਸੋਹਣਾ ਹੈ, ਤੇਰੇ ਚਿਹਰੇ ਤੇ ਬਿਊਟੀ ਹੈ, ਕਿਹਦੀ ਕਿਰਪਾ ਨਾਲ ਹੈ? ਤੇਰੇ ਜੰਮਣ ਤੋਂ ਬਾਅਦ ਤੇਰੀ ਮਾਂ ਨੇ ਕੋਈ ਤੇਰੀ ਪਲਾਸਟਿਕ ਸਰਜਰੀ ਥੋੜਾ ਕਰਾਈ ਹੈ ਕੋਈ? ਇਹ ਰੱਬ ਦੀ ਦਾਤ ਹੈ। ਕਿਹਦੀ ਕਿਰਪਾ ਹੈ ਤੂੰ ਐਡਾ ਸੋਹਣਾ ਹੈ?
ਜੇ ਪ੍ਰਸਾਦ ਤੇਰੀ ਨੀਕੀ ਜਾਤ, ਜੇ ਪ੍ਰਸਾਦ ਤੇਰਾ ਸੁੰਦਰ ਰੂਪ, ਪਤਾ ਕਰ ਇਹ ਕਿਹਦੀ ਕਿਰਪਾ ਨਾਲ ਹੈ, ਤੇ ਜਿਹਦੀ ਕਿਰਪਾ ਨਾਲ ਹੈ ਉਹਦੇ ਅੱਗੇ ਹੱਥ ਜੋੜਿਆ ਕਰ, ਉਹਦੇ ਅੱਗੇ ਮੱਥਾ ਟੇਕਿਆ ਕਰ, ਉਹਦੀ ਬਾਣੀ ਪੜ੍ਹਿਆ ਕਰ, ਉਹਦਾ ਸ਼ੁਕਰਾਨਾ ਕਰਿਆ ਕਰ। ਸਾਰੀਆਂ ਗੱਲਾਂ ਇੱਕ ਪਾਸੇ ਰੱਖ ਕੇ ਸਾਰਾ ਕੁਝ ਮਾਲਕ ਤੋਂ ਲੈ ਕੇ ਫਿਰ ਪੁੱਛਦਾ ਹੈ ਕਿਹੜੇ ਗੁਰਦੁਆਰੇ ਕਿੰਨੇ ਦਿਨ ਜਾਣਾ ਚਾਹੀਦਾ, ਕਿਹੜਾ ਪਾਠ ਕਿੰਨੇ ਦਿਨ ਕਰਨਾ ਚਾਹੀਦਾ। ਵੀ ਜੋ ਕੁਝ ਤੈਨੂੰ ਮਿਲਿਆ ਇਹ ਠੀਕ ਨਹੀਂ, ਤੈਨੂੰ ਮਾਲਕ ਨੇ ਪਹਿਲਾਂ ਹੀ ਬਹੁਤ ਕੁਝ ਦਿੱਤਾ ਹੈ, ਅੱਗੋਂ ਕਦੋਂ ਕਿਹਾ ਵੀ ਮੈਂ ਨਹੀਂ ਦਿੰਦਾ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾ ਕੀ ਸੇਵਾ ਲਾਗੈ। ਹੁਣ ਇੱਥੇ ਸਾਧ ਦਾ ਅਰਥ ਬਾਬਾ ਨਾ ਲੱਭਣ ਚਲੇ ਜਾਇਓ ਵੀ ਕੋਈ ਜਾ ਕੇ ਬਾਬਾ ਲੱਭ ਕੇ ਲਿਆਈਏ, ਨਹੀਂ, ਗੁਰੂ ਤੋਂ ਵੱਡਾ ਕੋਈ ਸਾਧ ਨਹੀਂ ਹੈ। ਤ੍ਰੇਤੇ ਯੁੱਗ ਦੇ ਅਵਤਾਰ ਹੋਏ ਸ਼੍ਰੀ ਰਾਮਚੰਦਰ, ਉਦੋਂ ਬਾਅਦ ਕਈ ਰਾਮ ਆ ਗਏ, ਕਈ ਰਾਮ ਰਹੀਮ ਆ ਗਏ, ਕਈ ਆਸਾ ਰਾਮ ਆ ਗਏ, ਕਈ ਰਾਮਪਾਲ ਆ ਗਏ, ਸਭ ਜੇਲ੍ਹ 'ਚ ਬੈਠੇ ਨੇ। ਰਾਮ ਅਖਵਾਉਣ ਨਾਲ ਥੋੜਾ ਰਾਮ ਬਣ ਜਾਓਗੇ ਤੁਸੀਂ। ਆਪਣੇ ਨਾਂ ਦੇ ਨਾਲ ਕੋਈ ਇਦਾਂ ਦਾ ਸ਼ਬਦ ਲਾ ਕੇ ਤੁਸੀਂ ਕੀ ਸੋਚਦੇ ਵੀ ਤੁਸੀਂ ਵੀ ਤ੍ਰੇਤੇ ਯੁੱਗ ਦੇ ਅਵਤਾਰ ਹੋ ਜਾਓਗੇ? ਭਾਈ, ਜਿਹਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਹੈ, ਉਹਦੇ ਘੋੜੇ, ਉਹਦੇ ਮੰਦਰ, ਉਹਦੀਆਂ ਗੱਡੀਆਂ, ਉਹਦਾ ਸੁਹੱਪਣ, ਉਹਦੇ ਕੱਪੜੇ, ਸਭ ਕੁਝ ਮੁਬਾਰਕ ਹੈ। ਤਿਨ ਕਾ ਖਾਧਾ ਪਹਿੰਦਾ ਮਾਇਆ ਸਭ ਪਵਿੱਤ ਹੈ, ਜੋ ਨਾਮ ਹਰ ਰਾਤ। ਜਿਹੜੇ ਸਵੇਰੇ ਗੁਰਦੁਆਰੇ ਆਉਂਦੇ ਨੇ, ਜਿਹੜੇ ਸਵੇਰੇ ਉੱਠ ਕੇ ਇਸ਼ਨਾਨ ਕਰਦੇ ਨੇ, ਜਿਹੜੇ ਪਾਠ ਕਰਦੇ ਨੇ, ਜਿਹੜੇ ਦਸਵੰਧ ਕੱਢਦੇ ਨੇ, ਜਿਹੜੇ ਲੋਕਾਂ ਦੀ ਮਦਦ ਕਰਦੇ ਨੇ, ਜਿਹੜੇ ਗਰੀਬਾਂ ਦਾ ਦੁੱਖ ਵੰਡਾਉਂਦੇ ਨੇ, ਉਹਨਾਂ ਤੋਂ ਚੰਗਾ ਮਨੁੱਖ ਧਰਤੀ ਤੇ ਕੌਣ ਹੋ ਸਕਦਾ ਹੈ?